ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਆਪਾਂ ਫਿਰ ਪਹੁੰਚ ਗਏ ਹਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ ਬਾਸਮਤੀ ਦੀ ਬੋਲੀ ਤੇ। ਤਰੀਕ ਅੱਜ ਹੈਗੀ ਜੀ 18 ਨਵੰਬਰ 2025, ਜਗ੍ਹਾ ਕੋਟਕਪੂਰਾ ਮੰਡੀ ਤੇ ਸਮਾਂ ਜਿਹੜਾ ਜੀ ਸਿਰਫ 5 ਮਿੰਟ ਰਹਿ ਗਏ ਜੀ ਬੋਲੀ ਸ਼ੁਰੂ ਹੋਣ ਚ। ਬਸ 5-7 ਮਿੰਟ ਦੇ ਵਿੱਚ ਜਿਹੜੀ ਕੋਟਕਪੂਰੇ ਮੰਡੀ ਦੇ ਵਿੱਚ ਬੋਲੀ ਸ਼ੁਰੂ ਹੋਣ ਲੱਗੀ ਆ। ਤੇ ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ ਦੇ ਨੇ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਆਪਣੀ ਵੀਡੀਓ ਤੇ। ਆਹ ਦੇਖੋ ਜੀ, ਟੌਪ ਦੀ ਵਧੀਆ ਸਿਰੇ ਦੀ ਕੁਆਲਿਟੀ ਆ 17 18 ਜੀ। ਦੇਖੋ ਅੱਜ ਦੇਖਦੇ ਆ 17 18 ਕਿੱਥੋਂ ਤੱਕ ਜਾਂਦੀ ਆ ਤੇ 11 21 ਤੇ ਮੁੱਛਲ ਦੇ ਰੇਟਾਂ ਦੇ ਵਿੱਚ ਅੱਜ ਬਾਈ ਤੇਜ਼ੀ ਆ ਚੁੱਕੀ ਆ ਕੋਟਕਪੂਰਾ ਮੰਡੀ ਦੇ ਵਿੱਚ। ਤੇ ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਪਤਾ ਲੱਗੂਗਾ, ਜੇਕਰ ਕੋਈ ਮੁੱਛਲ ਦੀ ਇੱਕ ਅੱਧੀ ਢੇਰੀ ਆਈ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਬੋਲੀ ਦੇ ਉੱਤੇ ਕੀ ਰੇਟ ਜਾਂਦੀ ਹੈ ਮੁੱਛਲ। ਤੇ ਬਾਕੀ ਜੇਕਰ ਕਿਸੇ ਕਿਸਾਨ ਵੀਰ ਨੇ ਬਾਸਮਤੀ ਦੇ ਜਾਂ ਕਣਕ ਵੇਚਣੀ ਹੋਵੇ, ਉਹ ਆਪਣੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ ਜੀ। ਤੇ ਲੋ ਜੀ, ਚੱਲਦੇ ਹਾਂ ਆਪਾਂ ਬੋਲੀ ਤੇ, ਦਿਖਾਉਣੇ ਤੁਹਾਨੂੰ ਕੋਟਕਪੂਰਾ ਮੰਡੀ ਦੇ ਰੇਟ। ਇੱਧਰ ਦੇਖੋ ਜੀ, ਮੰਡੀ ਇਸ ਟਾਈਮ ਫੁੱਲ ਹੋ ਚੁੱਕੀ ਹੈ। ਦੇਖੋ ਸਾਹਮਣੇ ਬਾਸਮਤੀ ਦੇ ਕੰਮ ਜਿਹੜਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਜੀ ਕੋਟਕਪੂਰਾ ਮੰਡੀ 'ਚ। ਲੋ ਜੀ, ਚੱਲਦੇ ਹਾਂ ਆਪਾਂ ਬੋਲੀ ਤੇ, ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ ਦੇ। ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਆਪਣੀ ਵੀਡੀਓ ਤੇ। ਤੇ ਬਾਕੀ ਜੇਕਰ ਕਿਸੇ ਕਿਸਾਨ ਵੀਰ ਨੇ ਬਾਸਮਤੀ ਜਾਂ ਕਣਕ ਵੇਚਣੀ ਹੋਵੇ, ਦਿੱਤੇ ਹੋਏ ਨੰਬਰ ਤੇ ਸੰਪਰਕ ਕਰੋ ਜੀ। ਚੱਲਦੇ ਹਾਂ ਬੋਲੀ ਤੇ, ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ। ਲਓ ਜੀ, ਬੋਲੀ ਜਿਹੜੀ ਸ਼ੁਰੂ ਹੋ ਚੁੱਕੀ ਹੈ ਕੋਟਕਪੂਰਾ ਮੰਡੀ ਦੇ ਵਿੱਚ।
10,
बोली पे डबल है बाबा, तू ना बोली ना कर, बिना बोली दे दे मैं।
30, 35, 35, 40, 45, 50, 55, 60, 65, 70, 75, 80, 80, 85, 95, 34, 5।
आपस में लगे हुए हैं।
बोले डबल पक्का भी है जी।
3405।
अरे 10 कर लो फिर।
10, 15, 20।
कौन बोली है?
और 20 उधर बोली खड़ी है।
20 खरी है।
20 खरी है।
नहीं, नहीं, वो 20 खरी है जी।
3420 खरी है, बोली गलत नहीं बोला। उधर है।
बस।
20 उधर है।
बोलो, बोलो।
20, 3420।
डबल पक्का भी है।
डबल पक्का भी है प्रधान। हो गए।
लिखा बाबा, कर दे मुफ्त।
खाली देने हैं, मैं रखनी थोड़ी है।
मैं कर दे।
3420।
दिखा दे।
हाँ जी, गोपे का मन 25।
हाँ।
25। 30। 3430।
चल, आ कर बाबा।
3430, अजय बोलूंगा।
उनकी।
ਚੱਲ ਕੋਈ ਬਾਤ ਨਾ।
ਛੋਰਾਂ ਨੇ ਕੋਈ ਨਹੀਂ ਕਰਨ ਦਿਓ ਬੋਲੀ।
ਕਰ ਜਾ।
ਕਰ ਦੇ।
ਕਰ ਜਾ।
ਕਰ ਦੇ।
3430 ਰੁਪਏ ਲਿਖਾ ਜੀ।
ਲਓ, 3430 ਰੁਪਏ ਲੱਗੀ ਆ ਪਹਿਲੀ ਢੇਰੀ ਕੋਟਕਪੂਰਾ ਮੰਡੀ ਦੇ ਵਿੱਚ 17 18 ਦੀ। ਆਹ ਵਾਲੀ ਕੁਆਲਿਟੀ 17 18, 3430 ਰੁਪਏ ਪਹਿਲੀ ਢੇਰੀ ਕੋਟਕਪੂਰਾ ਮੰਡੀ ਦੇ ਵਿੱਚ ਲੱਗੀ ਹੈ ਜੀ। ਪਹਿਲੀ ਢੇਰੀ ਅੱਜ ਲੱਗੀ ਹੈ 3430 ਰੁਪਏ। ਡਬਲ ਪੱਖੇ ਤੇ ਲੱਗੀ ਆ ਬਈ, 3430 ਰੁਪਏ ਡਬਲ ਪੱਖੇ ਤੇ ਲੱਗੀ ਆ ਤੇ ਸਿੰਗਲ ਪੱਖੇ ਤੇ ਬਈ ਉਹੀ 3400 ਰਹਿ ਗਈ ਆ, 30 ਰੁਪਏ ਕੱਟ ਕੇ। ਲਓ ਜੀ, ਮੁੱਛਲ ਆ ਗਿਆ। ਮੁੱਛਲ ਅੱਜ ਦੇਖਦੇ ਆ ਕਿੱਥੋਂ ਤੱਕ ਜਾਂਦਾ, ਪੈਂਦੀ ਆ ਪਟਾਕੇ ਕਿ ਨਹੀਂ। ਬਈ ਮੁੱਛਲ ਦੀ ਬਹੁਤ ਵੇਟ ਸੀਗੀ। ਲਓ ਜੀ। ਲਓ ਜੀ, ਆਹ ਦੇਖਦੇ ਆ ਕਿਹੜੀ ਕੁਆਲਿਟੀ ਆ ਵੀ 17 18 ਲੱਗਦੀ ਹੈ।
ਆ ਜਾ ਹੁਣ ਕੱਲ ਨੂੰ ਖੁਰ ਕੇ
ਮੇਰਾ ਤਾਂ ਆਹੀ ਨੰਬਰ ਤੇ WhatsApp ਚੱਲਦਾ।
ਫਰਕ ਕੱਢ ਲਓ ਇਹਦੇ ਤੇ।
ਲਓ ਜੀ, ਆਹ ਵਾਲੀ ਕੁਆਲਿਟੀ ਆ ਦੇਖੋ।
17 18 ਨਹੀਂ ਆਈ, 17 18 ਨਹੀਂ ਆਈ। ਲਓ, ਵਧੀਆ ਮਾਲ ਆ ਗਿਆ। ਕਰਤਾਰ ਯਾਰ, ਤੇਰੇ ਗੁਆਂਢ ਬੋਲੀ ਤੂੰ ਯਾਰ, ਭਾਗ ਨਹੀਂ ਰੱਖਦਾ।
ਬੋਲੋ ਬੋਲੋ।
ਸਾਡੇ
ਮੈਂ ਪਾਣੀ ਬੋਲਿਆ ਕਦੇ ਦੇ ਦੋ ਮੇਰੇ।
11 21 ਦਾ ਭਾਅ ਬੋਲ ਕੀ ਬਾ। ਆ ਜਾ ਇਹਨੂੰ।
ਆ ਜਾ ਤੈਨੂੰ ਯਾਰ, ਅੱਗੇ ਅੱਗੇ ਨਹੀਂ ਜਾਣ ਦਿੰਦੇ, ਆ ਜਾ।
ਆ ਜਾ।
ਨਿਬੇੜ ਹੀ ਦਿੰਦੇ ਆ, ਨਿਬੜਾ ਕੰਮ।
ਬਾਅਦ ਚ ਤੂੰ ਨਾ ਨਾ ਮੁੱਕਰ ਜੀ।
ਹਾਂ ਯਾਰ, ਇਹ ਤਾਂ ਤੂੰ ਸੋਚ।
ਤੂੰ ਮੰਗਿਆ ਹੈ।
ਕਿਉਂ ਪ੍ਰਕਾਸ਼ ਬੋਲੀ ਜਾਂਦਾ ਯਾਰ, ਛੱਡ ਖੜਾ।
ਆਓ ਜੀ, ਕਰਾ ਲਓ ਯਾਰ ਬੋਲੀ ਕਿਤੇ ਹੋਰੇ ਯਾਰ। ਨਹੀਂ ਯਾਰ, ਨਹੀਂ। ਓਏ ਮਜ਼ਾਕ ਕਰਦੇ ਹੋ ਤੁਸੀਂ, ਲੈ ਬਸ।
ਕੀ ਰੇਟ ਰੱਖਿਆ?
ਬੋਲੀ ਤੁਰਦੀ ਤਾਂ ਹੈ ਨਹੀਂ, ਚਾਰ ਦੁਕਾਨਾਂ ਵੀ ਨਹੀਂ ਕੱਢ ਬੋਲੀ ਕੀ ਤੁਰੂਗੀ
ਲਓ ਜੀ, ਬਾਬੇ ਦੀ ਢੇਰੀ ਦੇਖਦੇ ਆ ਕਿੱਥੋਂ ਤੱਕ ਜਾਂਦੀ ਹੈ ਜੀ। ਲਓ, 1885।
ਇਹ ਬੋਲੋ ਭਾਈ, ਬੋਲੋ ਜੀ। ਇਹ ਰਹਿ ਜਾਣੀ ਹੈ ਇਹ ਬਾਈ ਵੀ ਬੋਲੀ ਥੱਲੇ। ਬੋਲੋ ਭਾਈ, ਬੋਲੋ ਜੀ।
ਲਓ, 1885।
ਹਾਂਜੀ ਹਾਂਜੀ ਹਾਂਜੀ।
1885 ਦੀ ਹੋ ਗਈ ਬੋਲੀ।
ਬੋਲੋ ਭਾਈ, ਬੋਲੋ ਜੀ। 85 ਹੈ। ਹਾਂ, 85 ਹੈ। ਬੋਲੋ ਭਾਈ, ਭਾਵ ਰੱਖੋ ਬਾਊ ਜੀ, ਇਹ ਭਾਵ ਰੱਖੋ ਬਾਊ ਜੀ।
ਮੁਕੇਸ਼ ਜੀ, ਭਾਵ ਰੱਖਿਆ ਕਰੋ।
3200 ਰੁਪਏ।
ਇਹ 3200 ਰੁਪਿਆ, 3250 ਰੁਪਿਆ। ਹਾਂਜੀ, 3250 ਰੁਪਿਆ।
ਹੈਲੋ।
60, 80 ਰੁਪਿਆ, 85।
ਹਾਂ ਹਾਂ। ਲਓ ਜੀ, ਆਹ ਲੱਗੀ ਹੈ 3300 ਤੇ 5 ਰੁਪਏ ਲੱਗੀ 1885, 3300 ਤੇ 5 ਰੁਪਏ। ਟੌਪ ਦੀ ਕੁਆਲਿਟੀ ਸੀ, 3305 ਰੁਪਏ ਲੱਗ ਗਈ 1885। ਲਓ ਜੀ, ਅੱਜ ਇਕੱਠ ਤੁਸੀਂ ਦੇਖ ਸਕਦੇ ਹੋ ਬਹੁਤ ਹੋਇਆ ਅੱਜ ਬੋਲੀ ਦੇ ਉੱਤੇ, ਬਹੁਤ ਜ਼ਿਆਦਾ ਇਕੱਠ ਅੱਜ ਕੋਟਕਪੂਰਾ ਮੰਡੀ ਦੇ ਵਿੱਚ ਬੋਲੀ ਤੇ ਜੀ।
हाँ मुकेश जी, भाव रखो बाबू जी। हाँ दीपू बाबू जी, ए सोने माल वास्ते भाव रखो बाबू जी। ए 3100 रुपया। हाँ जी, 1885 बाबू जी।
1885।
50 रुपया, 3200, 3305 रुपया, 3305 रुपया बाबू जी। ओ पड़ोसियां का भाई बंद हो, रोक दो, बंद हो जान दो वीरो। 3305 रुपया। हाँ, 3305 बाबू जी। हाँ दीपू बाबू जी। हाँ जलीस भाई, 3305 बोलना भाई। हाँ दीपू जी, 3305 रुपया। 200। हाँ मुकेश बाबू, ये माल लेने वाले सोने माल है। 15 रुपया, 3315 बाबू जी। 20। राइवल बड़े कोटकपूरा पूरा का दूसरे का 3325 से 35, 40, ए 3340 बाबू जी। बॉबी जी, बोलना किसे ने? ए 3340 बॉबी बोलना भी किसे ने? ए 3340 भाई किसान बता दो, किसी ने बहाना पुगे दो। नाथपुरे वाले भाई खड़े, 3340 रुपया बेचना भाई।
ਦੁਕਾਨ ਤੇ ਵੇਚ ਰਹੇ।
ए मुकेश के लिखो बाबू जी। अब आओ बाबू जी, खीरा वाला माल।
ਲਓ, 3340 ਰੁਪਏ ਲੱਗੀ 1885, 3300 ਤੇ 40 ਰੁਪਏ। ਤੇ 1885 ਦਾ ਰੇਟ ਜਿਹੜਾ ਅੱਜ ਥੋੜਾ ਜਿਹਾ ਅਪ ਹੋ ਚੁੱਕਿਆ ਜੀ, 3300 ਤੇ 40 ਰੁਪਏ ਲੱਗਿਆ ਜੀ। ਤੇ ਬਾਕੀ ਮੁੱਛਲ ਦੇ ਰੇਟ ਅੱਜ ਥੋੜਾ ਜਿਹਾ ਫੇਰ ਫਰਕ ਹੈ ਜੀ, ਬਹੁਤ ਜ਼ਿਆਦਾ ਤੇਜ਼ੀ ਆਈ ਹੈ ਮੁੱਛਲ ਦੇ ਰੇਟਾਂ ਦੇ ਵਿੱਚ।
ਇਹ ਕੀ ਚੱਕਰ ਕੀ ਆ?
ਲਓ ਜੀ, ਦੇਖਦੇ ਹਾਂ ਢੇਰੀ ਕਿੱਥੋਂ ਤੱਕ ਜਾਂਦੀ, ਸ਼ਾਇਦ ਮੁੱਛਲ ਦੀ ਆ। ਲਓ ਜੀ, ਮੁੱਛਲ ਦੇਖਦੇ ਹਾਂ, ਮੁੱਛਲ ਆ ਕੇ ਕਿਹੜਾ ਦੇਖਦੇ ਹਾਂ।
ये वास्ते बोलो भाई, 300 घटा।
2 ਮਿੰਟ पंखा रोक लो भाई जवानों। ये 300 कट्टा बाबू जी, एक दो तीन बाबू जी। हाँ भाई, खीर वाला माल बोलो बाबू जी। ए खीर वाला माल बोलो जी, रेडीमेड वास्ते बोलो बाबू जी। ये दो पंखे लगे लगाई भाई, तैयार है, रेडीमेड माल है ये।
3650 ਬੋਲੋ।
3650 रुपया। ए खीर वाला माल भाई 3650 रुपया। हाँ, 3650 रुपये बाबू जी। हाँ जी, ए 3650 रुपया की डेरी। हाँ हाँ जी, 55, 75 सिरा का डालो बाबा की दुकान में। बाबा की दुकान में महीने बाद बारी में लिया सिरा का डालो मंडी का। ए 2675 रुपया। हाँ जी, 2675 रुपया।
3600, 3600 ਗਿਆ।
3600।
ਹਜ਼ਾਰ ਘਟਾਈ ਜਾਂਦਾ ਤੂੰ।
3600।
2600 ਕਹਿ ਗਿਆ।
ਨਹੀਂ ਬਾਬੂ ਜੀ, ਤੁਸੀਂ ਤਰੀਕਾ ਹੋਊਗਾ।
ਹਾਂ।
ਜਦੋਂ ਬੰਦਾ ਸੱਠਾ ਹੋ ਜਾਂਦਾ, ਸੱਠੇ ਦੀ ਕੀਮਤ ਘਟ ਜਾਂਦੀ ਹੈ।
ਹੁਣ ਤਾਂ ਉਦੋਂ ਹੀ ਨਾ ਟੱਪ ਗਿਆ ਤੂੰ, 60 ਤੋਂ ਵੀ ਟੱਪ ਗਿਆ।
ਨਹੀਂ ਨਹੀਂ, ਸੱਠੇ ਦੀ ਕੀਮਤ ਘੱਟ ਹੁੰਦੀ ਹੈ। 26 3675, ਇਹ 3675 ਬਾਊ ਜੀ, ਬੋਲਣਾ ਕਿਸੇ ਨੇ। ਇਹ 3675 ਰੁਪਿਆ ਮੁਕੇਸ਼ ਬਾਬੂ ਦਾ ਲਿਖੋ ਜੀ।
ਲਓ ਜੀ, ਟੌਪ ਦੀ ਢੇਰੀ ਲੱਗੀ ਹੈ।
ਇਹ 10 ਘੰਟੇ ਵਾਸਤੇ ਬੋਲ ਦੋ ਬਾਊ ਜੀ।
3675 ਰੁਪਏ ਮੁੱਛਲ ਜੀ, 3675 ਮੁੱਛਲ ਜੀ। ਦੇਖੋ, ਆਹ ਵਾਲੀ ਕੁਆਲਿਟੀ ਸੀਗੀ, ਦੇਖੋ ਜੀ।
क्या लगेगा बाबू जी?
ਖੀਰ ਵਾਲਾ ਮਾਲ ਹੈ, ਖੀਰ ਵਾਲਾ।
ਖੀਰ ਵਾਲਾ ਮਾਲ 3675 ਰੁਪਏ, ਟੌਪ ਦੀ ਢੇਰੀ ਹੈ ਜੀ।
10 घंटे बाबू जी, ये साफ करके देंगे। कोई खोलो, हाँ वो इधर ला बेच के ले आएंगे। 3375 रुपया 10 घंटे बाबू जी, इसके दोनों पंखे लगेंगे।
ਦੋਨੋਂ ਪੱਖੇ ਲੱਗਣਗੇ ਸਹੀ।
ਮੁਕੇਸ਼ ਨਾਲ ਹੀ ਲਵਾ ਲਾ ਯਾਰ।
ए 3375। हाँ जी बाबू जी, 3400 बोल तो बोल जाता कर।
ਮੁਕੇਸ਼ ਦੇ ਨਾਲ ਹੀ ਲਾ ਦੋ।
नहीं बाबू जी, अपना बाहर रखो।
ਸਿੱਧੀ ਗੱਲ ਆ, 10 ਗੱਟੇ ਕੋਲ
ਲਵਾ ਲਾਂਗਾ ਬਾਲ।
3375 रुपया।
ਨਾਲ ਹੀ ਲਾ ਦੇ, ਮਾਲ ਵਧੀਆ ਹੈਗਾ, ਪੁੱਛ ਲਾ ਉਹਨੂੰ
3400 ਲਾ ਦੇ ਬਾਬਾ।
बाबू जी 3500 लिख लो, छोटा किसान है तो क्या हो गया।
10 ਗੱਟਿਆਂ ਲਈ ਕਿਸੇ ਨੇ ਭਾਅ ਨਹੀਂ ਦੇਣਾ। ਹੋ ਗਈ ਜਾਂ
अब 3500 भैया तेरी 3500 नु 3500 मुकेश बाबू, छोटा किसान जमान में ढक जाएगा। बाबू जी आप माल के गाहक हैं बाबू जी, 4 बजे तक खिला देंगे। ये 4 बजे तक खिला देंगे बाबू जी इसको 4 बजे तक पैर।
ਲਓ ਜੀ, ਇਕੱਠ ਤੁਸੀਂ ਦੇਖ ਸਕਦੇ ਹੋ ਕੋਟਕਪੂਰਾ ਮੰਡੀ ਦੇ ਵਿੱਚ। ਬੋਲੀ ਤਾਂ ਅੱਜ ਬਹੁਤ ਜ਼ਿਆਦਾ ਇਕੱਠ ਆ, ਪਹਿਲਾਂ ਥੋੜਾ ਥੋੜਾ ਹੁੰਦਾ ਸੀ, ਅੱਜ ਤਾਂ ਗਾਹਕ ਬਹੁਤ ਜ਼ਿਆਦਾ ਆ। ਦੇਖੋ, ਗਾਹਕ ਵੀ ਬਹੁਤ ਜ਼ਿਆਦਾ ਆ ਤੇ ਅੱਜ ਦੇਖੋ ਪੂਰਾ ਮੰਡੀ ਫੁੱਲ ਹੋ ਚੁੱਕੀ ਹੈ। ਦੇਖੋ, ਬਹੁਤ ਵਧੀਆ ਜਿਹੜਾ ਅੱਜ ਬੋਲੀ ਲੱਗ ਰਹੀ ਹੈ ਕੋਟਕਪੂਰਾ ਮੰਡੀ ਦੇ ਵਿੱਚ। ਰੇਟ ਵੀ ਥੋੜੇ ਜਿਹਾ ਅਪ ਹੋਇਆ, 14-0 ਮੁੱਛਲ ਦਾ ਦੇਖੋ ਜੀ ਰੇਟ ਅਪ ਹੋ ਚੁੱਕਿਆ ਜੀ। ਤੇ ਬਾਕੀ ਜਿਹੜਾ 1885 ਦਾ ਰੇਟ ਵੀ ਅਪ ਹੋਇਆ ਜੀ, 17-18 ਦਾ ਰੇਟ ਵੀ ਅਪ ਹੋਇਆ ਥੋੜੇ ਜਿਹੇ।
की सेट मुकेश जी, ए मुकेश बाबू 4 बजे की सेट पर माल बिक रहा है। हाँ, 4 बजे की सेट पर माल बिक रहा है बाबू जी। हाँ बाबू जाओ।
ਲਓ 1847 ਆ, ਦੇਖੋ 1847 ਤੇ ਲੇਕਿਨ ਰੰਗ ਦੇਖੋ ਜੀ ਬੜਾ ਜ਼ਿਆਦਾ ਕਾਲਾ ਹੋ ਚੁੱਕਿਆ।
तेरे कहने वाला माल गड्डी पूरी हो जाएगी।
ਦੇਖੋ ਜੀ ਬਹੁਤ ਜ਼ਿਆਦਾ ਕਾਲਾ ਹੋ ਚੁੱਕੇ ਦਾਣੇ, ਦੇਖੋ ਬਿਲਕੁਲ ਰੰਗ
ए जोड़े वास्ते बोलो बाबू जी। बाबू जी रखो भाव रखो, भाव रखो, आ जोड़े की बोली रखो बाबू जी।
47।
1847 ਦੀ ਬੋਲੀ ਲੱਗਣ ਲੱਗੀ ਆ।
ए बोलो भाई, बोलो जी। हाँ बोलो भाई, भाव रखो बाबू जी। नमस्कार बाबू जी। हाँ बोलो भाई, भाव रखो। ए भाव रखो बाबू जी। ए विजय बाबू 200 गट्टा भाव रखो, डबल पंखा लगेगा इसको। भाव रखो बाबू जी। ए 2400 रुपया। हाँ फिर भाई 2400 रुपया। ए 2400 रुपया बाबू जी। हाँ 3 बजे लगवा लेना, 2 पंखे लगेंगे। 2400 रुपया। 2550 रुपया। ए 55, वो भी थोड़ी नहीं, कोई बात नहीं। 2555, 60, 65, 70, 75, 2600। जोड़े की बोली 2600, 5, 3 बजे पंखा लगेगा डबल। 10, 2610 रुपया। 2615 रुपया। 20, 25, 30, 50 रुपया। 2650 रुपया हो भाई।
ਹੋਰ ਸਾਧ ਹਲ ਜਾਣਾ।
2650 रुपया। बाबू जी कोई चिंता नहीं है।
ਪੰਜ ਤਾਂ ਪਾਈ ਦੇ ਮਹਿੰਗੀ ਹੋ ਜਾਣੀ ਹੈ।
2650 रुपया, 200 घंटा कट्टी बोलिए भाई। ये 3 बजे का 1000 पंखा है। 80 की बोलिए। 55, 55, 75, 2675 रुपया। 75 रुपया बाबू जी। 2675 विजय बाबू बोलना किसे ने। 2675 रुपया भाई किसान भाई इसका।
ਲਓ 2675 ਰੁਪਏ ਲੱਗ ਗਈ ਜੀ।
हाँ भाई
1847 ਹੈ ਜੀ, ਦੇਖੋ 1847 ਦੀ ਕੁਆਲਿਟੀ ਹੈ ਜੀ। ਦੇਖੋ ਆਹ ਵਾਲੀ ਕੁਆਲਿਟੀ ਸੀ 2675 ਰੁਪਏ। ਕੁਆਲਿਟੀ ਥੋੜੀ ਜਿਹੀ ਡਾਊਨ ਆਈ ਤਾਂ ਕਰਕੇ 2675 ਰੁਪਏ ਲੱਗੀ ਹੈ। ਦੇਖੋ ਜੀ ਬਿਲਕੁਲ ਕੁਆਲਿਟੀ ਦੇਖੋ ਜੀ ਬਿਲਕੁਲ ਡਾਊਨ ਹੈ ਜੀ।
180 रुपया,
ਲਓ ਜੀ 80 ਹੋ ਗਈ ਜੀ, 5 ਹੋਰ ਪੈ ਗਏ ਜੀ, 80 ਹੋ ਗਈ।
90, 95। रस्ते करो मुकेश जी।
ए मुकेश 2695, ए 2695, 2700, 5, 10, 15, 20, 25, 30, 35, 2735 रुपया। ए 200 कट्टा 3 बजे की का हजार तोले। 2735 रुपया।
47 ਦੀ ਹੈ,
ए 40, 45, 50, 55, 2760, 60, 65, 70, 75।
2700 ਪਾਰ ਕਰ ਗਈ।
कोटकपूरे में क्वालिटी का भाव बनाओ भाई। ए 2775 मुकेश बाबू जी।
ਲਓ ਜੀ, 2700 ਤੇ 75 ਰੁਪਏ ਲੱਗੀ ਜੀ ਇਹ। 1847, 2700 ਤੇ 75 ਰੁਪਏ ਲੱਗ ਚੁੱਕੀ ਹੈ ਜੀ।
200 गट्टा 2775 रुपया बावे के लिखो भाई।
ਲਓ ਜੀ, 2700 ਤੇ 75 ਰੁਪਏ ਲੱਗ ਗਈ, 1847।
तू कह दे।
ਲਓ ਜੀ, ਇਹ ਵੀ 1847 ਜੀ।
2775 की दूं आवाज भाई। ए 2775 रुपया बावे के लिखो भाई 100 गट्टा।
ਲਓ ਜੀ, ਇਹ ਵੀ ਲੱਗ ਗਈ, 2775 ਰੁਪਏ ਲੱਗ ਗਈ, 1847 ਰੇਟ।
ए आओ आओ जाओ जाओ।
ਲਓ ਜੀ, ਅਗਲੀ ਢੇਰੀ ਦੇਖਦੇ ਹਾਂ ਕਿੱਥੋਂ ਤੱਕ ਜਾਂਦੀ ਹੈ। ਬਾਕੀ ਆਪਾਂ ਤੁਹਾਨੂੰ ਦੱਸ ਦਿੱਤਾ ਮੁੱਛਲ ਦੇ ਰੇਟ ਤੇ 17 18 ਦੇ ਰੇਟ ਜਿਹੜੇ ਥੋੜੇ ਅਪ ਹੋਏ ਆ ਕੱਲ੍ਹ ਨਾਲੋਂ, ਫਰਕ ਪਿਆ ਥੋੜਾ ਥੋੜਾ, 50 50 ਰੁਪਏ ਦਾ, ਖਾਸ ਫਰਕ ਨਹੀਂ ਪਿਆ, 50 50 ਰੁਪਏ ਦਾ ਪਿਆ ਜੀ। ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਲਓ ਜੀ, ਮਿਲਦੇ ਆ ਨਵੀਂ ਡੇਟ ਦੇ ਨਾਲ, ਨਵੀਂ ਤਰੀਕ ਦੇ ਨਾਲ ਕੱਲ 11 ਵਜੇ ਕੋਟਕਪੂਰਾ ਮੰਡੀ।